ਹਾਂ ਜੀ, ਅੱਜ ਆਪਾਂ ਆਏ ਹਾਂ Honda agency ਵਿੱਚ ਤੇ ਸਰਦਾਰ ਗੁਰਮੇਲ ਸਿੰਘ ਦੀ ਏਜੰਸੀ ਹੈ ਜੀ। ਇਹ ਖੜ੍ਹੇ ਜੀ ਸਰਦਾਰ ਗੁਰਮੇਲ ਸਿੰਘ ਤੇ ਇਹਨਾਂ ਦੇ ਬੇਟੇ ਮਨਦੀਪ ਬੰਟੀ। ਇਹ ਪਹਿਲਾਂ ਅਸੀਂ ਇੱਥੇ ਹੀ ਹੋਂਡੇ ਦੀ ਜਿਹੜੀ ਲਈ ਆ ਮੋਪੜ ਵਗੈਰਾ, ਇੱਥੇ ਹੀ ਲੈਂਦੇ ਆ। ਆਹ ਦੇਖੋ, ਕਾਫੀ ਵਧੀਆ ਕੰਮ ਕਾਰ ਹੈਗਾ। ਦੇਖੋ, ਆਹ ਸਾਰਾ ਕੁਛ ਇਹਨਾਂ ਨੇ ਬਣਾਇਆ ਹੋਇਆ। ਤੇ ਰਜਿੰਦਰ ਸਿੰਘ ਨੂੰ ਆਪਾਂ ਜਾਣਦੇ ਸਾਰੇ ਤੁਸੀਂ, ਮੈਂ ਮੋਰਿੰਡਾ।
ਛੋਟਾ ਭਰਾ, ਛੋਟਾ ਭਰਾ।
ਹਾਂ, ਉਹ ਛੋਟਾ ਭਰਾ ਇਹਨਾਂ ਦਾ, ਸਾਰੇ ਹੀ ਜਾਣਦੇ ਆਪਾਂ। ਤੇ ਇਹ ਵੀ ਤਾਂ ਸਾਡੇ ਇਲਾਕੇ ਵਿੱਚ ਉੱਥੇ ਕੰਮ ਆ ਜਿਹੜਾ ਉਹ ਕਰਦੇ ਰਹੇ ਆ ਪਹਿਲਾਂ, ਜਿੱਧਰ ਅਸੀਂ ਰਹਿੰਦੇ ਤੇ। ਇਸ ਲਈ ਆਹ ਦੇਖੋ, ਬੜਾ ਵਧੀਆ ਆਲੀਸ਼ਾਨ ਦੇਖੋ ਇਹ ਬਣਾਇਆ ਹੋਇਆ Honda। ਆਹ ਦੇਖੋ ਜੀ, Honda ਵਧੀਆ ਤੋਂ ਵਧੀਆ ਗੱਡੀਆਂ ਜਿਹੜੀਆਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ ਐਨ ਪੂਰੀਆਂ। ਤੇ ਸਾਡੇ ਗੁਆਂਢ 'ਚ ਵੀ ਰਹੀ ਇਹਨਾਂ ਦੀ ਏਜੰਸੀ ਵੈਸਪਾ। ਤੇ ਆਹ ਦੇਖੋ, ਇੱਧਰ ਦੇਖੋ, ਇਹ ਆ ਜੀ ਸਰਦਾਰ ਗੁਰਮੇਲ ਸਿੰਘ, ਇਸ ਸਾਰੇ ਦੇ ਮਾਲਕ ਤੇ ਬੜੇ ਵਧੀਆ ਇਨਸਾਨ ਆ। ਮਾਰੋ ਗੇੜਾ ਜੀ ਕਦੇ Honda ਦੀ ਏਜੰਸੀ 'ਚ, ਠੀਕ ਹੈ ਜੀ।